ਉਹ ਜਲ ਗਿਆ ਥੱਲੇ।
ਹਾਂਜੀ ਹਾਂਜੀ, ਅੰਦਰ ਸ਼ੀਸ਼ੇ ਭੰਨ ਕੇ ਉੱਤੇ ਗਏ ਆ ਅੰਦਰ।
ਉੱਪਰ ਵੇਖ ਤਾਂ ਤੇ ਇਹ ਉਹ ਸੱਚਖੰਡ ਉੱਤੇ ਉਹ ਬਚਾਅ ਹੋ ਗਿਆ ਉਧਰ।
ਹਾਂਜੀ, ਸੱਚਖੰਡ ਹੈ ਜੀ। ਉਹ ਤਾਂ ਅਸੀਂ ਸ਼ੀਸ਼ਾ ਖੋਲ ਕੇ ਵੇਖਿਆ ਜਦੋਂ ਦਰਵਾਜ਼ਾ ਆਰ ਕੁਮਾਰੀ ਕੋਸ਼ਿਸ਼ ਕੀਤੀਆਂ, ਤਿੰਨ ਚਾਰ ਜਣੇ ਸਿੰਘ ਅਸੀਂ ਗਏ ਆ, ਯਾਨੀ ਉੱਪਰ 1% ਵੀ ਨੁਕਸਾਨ ਨਹੀਂ ਹੋਇਆ, 1% ਵੀ ਯਾਨੀ।
ਆਹ ਤੇ ਜੇ ਲੇਟ ਹੋ ਜਾਂਦਾ ਕੰਮ ਤੇ ਉਧਰ ਵੀ ਅੱਗ ਪੈ ਜਾਣੀ ਸੀ,
ਕਿਉਂਕਿ ਸ਼ੀਸ਼ੇ ਦੋ ਜਣੇ
ਹੋ ਜਾਣਾ ਸੀ ਸੱਚਖੰਡ 'ਚ ਵੀ
ਤੇ
ਹੋ
ਆਵਰਨ ਸੀ।
ਨੁਕਸਾਨ ਉਧਰ ਵੀ ਹੋ ਜਾਣਾ ਸੀ।
ਜਾਣੇ ਆ ਜੀ
ਬਹੁਤ ਮਾੜੀ ਗੱਲ ਬਣੀ ਇਹ, ਮਤਲਬ ਇਹ
ਫਿਰ ਉਸੇ ਟਾਈਮ ਸਰੂਪ ਬਾਹਰ ਕੱਢਿਆ ਪਹਿਲਾਂ ਇਹ ਜੀ, ਫਿਰ ਪਾਲਕੀ ਸਾਹਿਬ ਬਾਹਰ ਕੱਢਿਆ, ਫਿਰ ਉਸ ਤੋਂ ਬਾਅਦ ਇਹ ਭੰਨ ਤੋੜ ਕੀਤੀ ਆ ਜਿਹੜੀ ਸਾਡੇ ਕੋਲ ਹੋਈ ਹੈ।
ਇਹ ਤਾਂ ਬਹੁਤ ਦੇਰ ਦੀ ਧੁਖਦੀ ਰਹੀ ਹੈ, ਸਾਰੀਆਂ ਛੱਤਾਂ ਵੀ ਕਾਲੀਆਂ ਹੋ ਗਈਆਂ, ਬੜੇ ਚਿਰ ਦੀ ਅੱਗ ਲੱਗੀ ਹੋਈ ਹੈ।
ਇਹ ਨਹੀਂ ਨਹੀਂ, ਇਹ ਨਹੀਂ ਪਤਾ ਕੀ, ਜਦੋਂ ਇਹ ਤਾਂ ਗੈਸ ਬਣੀ ਪਈ ਸੀ ਅੰਦਰ ਜੀ ਖਾਲਸਾ ਜੀ।
ਇਹ ਕੋਈ ਇਹ ਨਹੀਂ ਵੀ 10 ਮਿੰਟ ਦਾ ਕੰਮ ਨਹੀਂ, ਇਹ ਘੱਟੋ ਘੱਟ ਵੀ ਤੇ 2-3 ਘੰਟੇ ਚੱਲਦਾ ਰਿਹਾ ਕੰਮ ਇਹ।
ਇਹ ਜਦੋਂ ਪਤਾ ਕੀ, ਜਦੋਂ ਦਰਵਾਜ਼ਾ ਖੋਲ੍ਹਿਆ ਨਾ ਆਪਾਂ, ਗੈਸ ਬਣੀ ਸੀ, ਜਦੋਂ ਦਰਵਾਜ਼ਾ ਖੋਲ੍ਹਿਆ ਗਿਆ ਧਮਾਕਾ ਹੋਇਆ ਫਿਰ ਬੰਦ ਆ ਜੀ, ਗੈਸ ਬਣੀ, ਜਦੋਂ ਦਰਵਾਜ਼ਾ ਖੋਲ੍ਹਿਆ 13 ਹੀ ਲਾਟਾਂ ਬਾਹਰ ਨਿਕਲੀਆਂ ਜੀ।
ਹਾਂ, 2-3 ਘੰਟੇ, 2-3 ਘੰਟੇ ਅੱਗ ਲੱਗੀ ਰਹੀ ਆ। ਵਾਹ,
ਜਦੋਂ ਪੁੱਤਰ ਸਾਹਮਣੇ ਬੰਦ ਆ ਜੀ, ਅੰਦਰ ਧੂੰਆਂ ਹੀ ਧੂੰਆਂ ਸੀ, ਅੱਗ ਹੀ ਅੱਗ ਸੀ।
ਗੈਸ ਬਣ ਗਈ ਨਾ, ਉਹ ਬਹੁਤ ਮੰਦਭਾਗੀ ਘਟਨਾ ਹੋਈ।